ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਉਸ ਮੰਦਰ ਨੂੰ ਨੇਪਰੇ ਚਾੜਿਆ, ਬਹੁਤ ਖੂਬਸੂਰਤ ਮੰਦਰ ਸਜਾਇਆ ਹੈ। ਹਜ਼ਾਰਾਂ ਦੀ ਤਦਾਦ ਵਿੱਚ ਸੰਗਤ ਜਾਂਦੀ ਹੈ, ਨਮਸਕਾਰ ਕਰਦੀ ਹੈ, ਰਹਿਣ ਨੂੰ, ਸਹਿਣ ਨੂੰ, ਬਹਿਣ ਨੂੰ ਉੱਥੇ ਦਿੱਤਾ ਜਾਂਦਾ ਹੈ। ਸੋ ਇਹਨਾਂ ਦਾ ਵੀ ਬੜਾ ਧੰਨਵਾਦ ਹੈ। ਸਾਡੇ ਗੁਰਮੁਖ ਭਾਜੀ Doaba news ਚੌਵੀ ਤੋਂ, ਇਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹੈ। ਕੋਈ ਵੀ ਜੂਨਾਗੜ੍ਹ ਦੀ ਅਪਡੇਟ ਹੋਵੇ, ਸੰਗਤਾਂ ਤੱਕ ਪਹੁੰਚਾਉਂਦੇ ਨੇ। ਔਰ ਇੱਕ ਹੋਰ ਵੱਡਾ ਉਪਰਾਲਾ, ਹਰ ਸਾਲ ਦਸੰਬਰ ਨੂੰ ਮੂਰਤੀ ਦਿਵਸ ਸਥਾਪਨਾ ਤੇ ਸੰਗਤ ਲੈ ਕੇ ਜਾਂਦੇ ਨੇ ਸਾਡੇ ਅਮਰਜੀਤ ਭਾਜੀ ਫਗਵਾੜੇ ਤੋਂ, ਜਿਹੜੀ ਯਾਤਰਾ ਜਾ ਰਹੀ ਹੈ। ਔਰ ਅਗਰ ਕਿਸੇ ਮੇਰੇ ਵੀਰ, ਮੇਰੇ ਭਗਤ ਨੇ, ਬਾਬਾ ਜੀ ਦੇ ਭਗਤ ਨੇ ਜੂਨਾਗੜ੍ਹ ਦੇ ਕਰਨੇ ਹੋਣ, ਉਹ ਜਾ ਸਕਦਾ ਹੈ। ਜੂਨਾਗੜ੍ਹ ਗਿਰਨਾਰ ਜੀ ਦੇ ਦਰਸ਼ਨ ਜਿਹਨੇ ਨਹੀਂ ਕੀਤੇ, ਨੌਂ ਹਜ਼ਾਰ ਨੌਂ ਸੌ ਪੌੜੀ, ਨੌਂ ਹਜ਼ਾਰ ਨੌਂ ਸੌ ਨੜਿੰਨਵੇਂ ਪੌੜੀ ਉੱਪਰ ਗਿਰਨਾਰ ਪਰਬਤ। ਔਰ ਅੱਜ ਗੁਰੂ ਪੁੰਨਿਆ ਹੈ ਔਰ ਸਿੱਧ ਬਾਬਾ ਬਾਲਕਨਾਥ ਜੀ ਦੇ ਗੁਰੂ ਜੀ ਗੁਰੂ ਦੱਤਾਤਰੇਯ ਜੀ ਤੋਂ ਬਾਬਾ ਜੀ ਨੇ ਨਾਮ ਸ਼ਬਦ ਲਿਆ ਹੈ। ਜਿੱਥੇ ਆਪਣੇ ਆਪ ਧੂਣਾ ਪ੍ਰਚੰਡ ਹੁੰਦਾ ਹੈ, ਆਪਣੇ ਆਪ ਸੰਪੰਨ ਹੁੰਦਾ ਹੈ, ਉਸ ਸਥਾਨ ਦੇ ਦਰਸ਼ਨ ਜਿਹਨੇ ਨਹੀਂ ਕੀਤੇ ਹੋ, ਕਰਨੇ ਚਾਹੁੰਦਾ ਹੋਵੇ, ਉਹ ਵੀ ਜਾ ਸਕਦਾ ਹੈ। ਉਸ ਤੋਂ ਇਲਾਵਾ ਨਗੇਸ਼ਵਰ ਧਾਮ, ਸੋਮਨਾਥ ਮੰਦਰ, ਗੋਪੀ ਕੁੰਡ ਔਰ ਦਵਾਰਕਾਪੁਰੀ, ਜਿੱਥੇ ਕ੍ਰਿਸ਼ਨ ਤੇ ਸੁਦਾਮੇ ਦਾ ਮਿਲਾਪ ਹੋਇਆ ਸੀ, ਉਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਧਾਮਾਂ ਦੀ ਯਾਤਰਾ ਪੰਜ ਦਸੰਬਰ ਨੂੰ ਫਗਵਾੜੇ ਤੋਂ ਜਾਵੇਗੀ ਔਰ ਵਾਪਸ ਚੌਦਾਂ ਦਸੰਬਰ ਨੂੰ ਵਾਪਸ ਆਏਗੀ। ਪੰਜ ਦਸੰਬਰ ਤੋਂ ਜੂਨਾਗੜ੍ਹ ਬਾਬਾ ਬਾਲਕਨਾਥ ਜੀ ਦੀ ਜਨਮ ਭੂਮੀ ਤੇ ਜਿਹੜਾ ਵੀ ਮੇਰਾ ਵੀਰ ਦਰਸ਼ਨ ਕਰਨਾ ਚਾਹੁੰਦਾ ਹੈ, ਉਹ ਸਾਡੇ ਭਾਜੀ ਅਮਰਜੀਤ ਨੂੰ ਮਿਲ ਸਕਦਾ ਹੈ ਔਰ ਉਹ ਦਰਸ਼ਨ ਕਰਨ ਜਾ ਸਕਦਾ ਹੈ। ਧੰਨਵਾਦੀ ਹੋ। ਜੂਨਾਗੜ੍ਹ ਦੀ ਯਾਤਰਾ ਜਾਰੀ ਹੈ, ਵਾਪਸ ਚੌਦਾਂ ਤਰੀਕ ਨੂੰ ਬਹੁਤ ਸਾਰੇ ਧਾਮਾਂ ਦੀ ਯਾਤਰਾ ਕਰਨ ਤੋਂ ਬਾਅਦ ਵਾਪਸ ਚੌਦਾਂ ਜੂਨ ਨੂੰ ਵਾਪਸੀ ਹੈ। ਅਗਰ ਕੋਈ ਬਾਬਾ ਜੀ ਦਾ ਭਗਤ ਜਾਣਾ ਚਾਹੁੰਦਾ ਹੋਵੇ, ਸਾਡੇ ਅਮਰਜੀਤ ਭਾਜੀ ਨੂੰ, ਸਾਡੇ ਮਨਜੀਤ ਭੈਣ ਜੀ ਨੂੰ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਵੀ ਮਿਲ ਸਕਦਾ ਹੈ ਔਰ ਟਿਕਟਾਂ ਦੀ ਬੁਕਿੰਗ ਚੱਲ ਰਹੀ ਹੈ। ਯਾਤਰਾ ਬਾਰ੍ਹਵੇਂ ਮਹੀਨੇ ਦੀ ਪੰਜ ਤਰੀਕ ਨੂੰ ਜਾਵੇਗੀ, ਚੌਦਾਂ ਤਰੀਕ ਨੂੰ ਵਾਪਸ ਆਵੇਗੀ। ਨੂੰ ਸ਼ੋਭਾ ਯਾਤਰਾ ਜੂਨਾਗੜ੍ਹ ਕਾਠਗੜ੍ਹ ਵਿਖੇ ਔਰ ਅੱਠ ਨੂੰ ਮੂਰਤ ਮੂਰਤੀ ਸਥਾਪਨਾ ਦਿਵਸ ਹੈ ਔਰ ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਧਾਮਾਂ ਦੀ ਯਾਤਰਾ ਕਰਨ ਤੋਂ ਬਾਅਦ ਚੌਦਾਂ ਦਸੰਬਰ ਨੂੰ ਵਾਪਸੀ ਹੋਵੇਗੀ। ਸੋ ਅਗਰ ਕਿਸੇ ਨੇ ਮੇਰੇ ਵੀਰ ਨੇ ਜਾਣਾ ਹੋਵੇ, ਉਹ ਆਪਣਾ ਨਾਂ ਲਿਖਵਾ ਸਕਦਾ ਹੈ, ਜਾ ਸਕਦਾ ਹੈ, ਬਾਬਾ ਜੀ ਦੇ ਜਨਮ ਭੂਮੀ ਤੇ ਦਰਸ਼ਨ ਕਰਨ ਜਾ ਸਕਦਾ ਹੈ, ਹੋਰ ਧਾਮਾਂ ਦੀ ਯਾਤਰਾ ਕਰਨ ਜਾ ਸਕਦਾ ਹੈ। ਬੜੀ ਮਿਹਰਬਾਨੀ ਹੈ। ਜੈ ਬਾਬਾ ਜੀ ਦੀ, ਜੈ ਬਾਬਾ ਜੀ।